ਦਾਸ baldevsinghsirsa ਅੱਜ ਇੱਕ ਤੁਹਾਡੇ ਸਾਹਮਣੇ ਬਹੁਤ ਹੀ ਅਹਿਮ ਮੁੱਦਾ ਲੈ ਕੇ ਪੇਸ਼ ਹੋਇਆ, ਜੋ ਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਧਰਮ ਦੇ ਬੁਰਕੇ ਪਾ ਕੇ ਤੇ ਲੋਕ ਕਿਸ ਤਰ੍ਹਾਂ ਕਰ ਰਹੇ ਨੇ। ਜਿਵੇਂ ਕਿ dera radha soami ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ, ਜਿਹੜੇ ਕਿ Sikh ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਬੇਮਿਸਾਲ ਕੁਰਬਾਨੀ ਹੈ, ਉਹਨਾਂ ਦੇ ਨਾਂ ਦੇ ਉੱਤੇ ਪਿੰਡ ਵੜੈਚ ਦੇ ਵਿੱਚ gurdwara ਸਾਹਿਬ ਕੋਈ ਸੌ ਸਾਲ ਤੋਂ ਬਣਿਆ ਚੱਲਿਆ ਆ ਰਿਹਾ ਹੈ ਔਰ ਉਸ gurdwara ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹ ਖਸਰਾ ਨੰਬਰ ਇੱਕ ਸੌ ਚੁਤਾਲੀ ਪਿੰਡ ਵੜੈਚ ਤੇਰਾਂ ਮਰਲੇ ਜਗ੍ਹਾ ਹੈ ਔਰ ਮੌਕੇ ਦੇ ਉੱਤੇ ਉੱਥੇ gurdwara ਸਾਹਿਬ ਬਣਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅਤੇ ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਗ੍ਰੰਥੀ ਜਿਹੜਾ ਉੱਥੇ ਸੇਵਾ ਨਿਭਾ ਰਿਹਾ, ਉਹਦੇ ਰਹਿਣ ਵਾਸਤੇ ਵੀ ਕਮਰਾ ਹੈ। ਇਸ ਜਗ੍ਹਾ ਦੇ ਵਿੱਚ ਰਸੋਈ ਹੈ, ਬਾਥਰੂਮ ਹੈ, ਹਰ ਤਰ੍ਹਾਂ ਦੇ ਉਹਦੇ ਸੁੱਖ ਸਹੂਲਤਾਂ ਨੇ ਔਰ ਉਹ ਸੇਵਾ ਨਿਭਾ ਰਿਹਾ ਲੰਬੇ ਸਮੇਂ ਤੋਂ। ਪਹਿਲਾਂ ਗੁਰਚਰਨ ਸਿੰਘ ਉਸ ਗ੍ਰੰਥੀ ਦਾ ਨਾਂ ਹੈ, ਪਹਿਲਾਂ ਉਹਦੇ ਪਿਤਾ ਜੀ ਸੇਵਾ ਕਰਦੇ ਸੀ ਤੇ ਹੁਣ ਕਰੀਬ ਤੀਹ ਸਾਲ ਤੋਂ ਉਹ ਕਰਦਾ ਆ ਰਿਹਾ। ਲੇਕਿਨ ਉਸ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹ ਗੁਰਿੰਦਰ ਸਿੰਘ ਢਿੱਲੋਂ ਮੁਖੀ dera radha soami ਵੱਲੋਂ ਹੜੱਪਣ ਵਾਸਤੇ ਇੱਕ ਜਿਹੜੀ ਆ ਬਹੁਤ ਹੀ ਗਲਤ ਢੰਗ ਦੇ ਨਾਲ ਜਿਹੜੀ ਆ ਉਹ ਰਜਿਸਟਰੀ ਕਰਾਈ ਗਈ ਆ। ਕਿਸ ਤਰੀਕੇ ਨਾਲ ਰਜਿਸਟਰੀ ਕਰਾਈ ਆ ਉਹ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜਗ੍ਹਾ ਜਦੋਂ ਉਹਦੇ 'ਚ gurdwara ਬਣਿਆ ਉਸ ਟਾਈਮ ਤੇ ਮਾਲਕਾਂ ਦੇ ਨਾਂ ਸੀ, ਉਹਨਾਂ ਮਾਲਕਾਂ ਦੇ ਨਾਂ ਉਹ ਚਲੀ ਆ ਰਹੀ ਸੀ। ਸੋਹਣ ਸਿੰਘ ਉਹਦਾ ਨਾਂ ਸੀ ਜਿਹੜਾ ਮਾਲਕ ਸੀ ਔਰ ਉਹਨਾਂ ਦੇ ਨਾਂ ਤੇ ਉਹ ਚਲੀ ਆ ਰਹੀ ਸੀ। ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ, ਆ ਮੈਂ ਤੁਹਾਨੂੰ ਰਜਿਸਟਰੀ ਵਿਖਾ ਰਿਹਾ, ਇਸ ਰਜਿਸਟਰੀ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਉਹ ਜਿਹੜੇ ਨਾਂ ਸਨ ਉਹ ਸੋਹਣ ਸਿੰਘ ਦੇ ਜਿਹੜੀ ਔਲਾਦ ਸੀ ਉਹਨਾਂ ਦੇ ਨਾਂ ਤੁਰੀ ਆ ਰਹੀ ਸੀ। ਉਹਨਾਂ ਦੇ ਕੋਲੋਂ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਆ ਕੇ ਰਜਿਸਟਰੀ ਖਾਈ ਆ, ਲਿਖਿਆ ਕਿ ਅਸੀਂ ਮੱਖਣ ਸਿੰਘ ਪੁੱਤਰ ਬਚਨ ਸਿੰਘ ਪੁੱਤਰ ਸੋਹਣ ਸਿੰਘ ਅਤੇ ਹਰਭਜਨ ਸਿੰਘ ਆਦਿ ਜਿਹੜਾ ਹੈ ਇਹ ਪੁੱਤਰ ਸਰਦਾਰ ਅਮਰ ਸਿੰਘ ਵਾਸੀਆਂ ਪਿੰਡ ਵੜੈਚ ਤਹਿਸੀਲ ਬਾਬਾ ਬਕਾਲਾ ਸਾਹਿਬ ਅੰਮ੍ਰਿਤਸਰ ਦੇ ਹਾਂ, ਜੋ ਕਿ ਜਗ੍ਹਾ ਤੇਰਾਂ ਮਰਲੇ ਉਸਾਰੀ ਮਕਾਨ ਨੰਬਰ ਖਸਰਾ ਨੰਬਰ ਇੱਕ ਸੌ ਚੁਤਾਲੀ ਤੇਰਾਂ ਮਰਲੇ ਖਾਤਾ ਖਤੌਨੀ ਇੱਕ ਸੌ ਚੌਂਹਠ ਤਿੰਨ ਸੌ ਬਟਾ ਤਿੰਨ ਸੌ ਇੱਕ ਜਮਬੰਦੀ ਸਾਲ ਦੋ ਹਜ਼ਾਰ ਸੱਤ ਅੱਠ ਵਾਕਿਆ ਰਕਬਾ ਪਿੰਡ ਵੜੈਚ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਮਾਲਕੀ ਅਤੇ ਕਬਜ਼ੇ ਵਿੱਚ ਹੈ। ਇਸ ਇਹ ਭਾਰ ਰਹਿਤ ਹੈ, ਇਹ ਤੇ ਕੋਈ ਕਿਸੇ ਕਿਸਮ ਦਾ ਕੋਈ ਕਰਜ਼ਾ ਵਗੈਰਾ ਨਹੀਂ ਹੈ। ਹੁਣ ਅਸੀਂ ਇਹ ਉਪਰੋਕਤ ਜਗ੍ਹਾ ਤੇਰਾਂ ਮਰਲੇ ਸਮੇਤ ਉਸਾਰੀ ਆਪਣੀ ਸੂਝ-ਬੂਝ ਵਿੱਚ ਹੁੰਦਿਆਂ ਹੋਇਆਂ ਕੁੱਲ ਅਧਿਕਾਰ ਸਮੇਤ ਸਭੇ ਸੰਬੰਧਿਤ ਹਕੂਕ ਬਿਨਾਂ ਕਿਸੇ ਦਬਾਅ ਦੇ ਮਾਮਲਾ ਜਿਹੜਾ ਮਬਲਗ ਸੋਲਾਂ ਲੱਖ ਵਿੱਚ ਜਿਹੜਾ ਉਹ ਜਿਸ ਦੇ ਅੱਧੇ ਅੱਠ ਲੱਖ ਹੁੰਦੇ ਹਨ ਵੇਚ ਰਹੇ ਹਾਂ।
ਹੁਣ ਇੱਥੇ ਇਹ ਕਹਿ ਰਹੇ ਨੇ ਕਿ ਇੱਥੇ ਇੱਕ ਮਕਾਨ ਬਣਿਆ ਤੇ ਸਾਡਾ ਅਸੀਂ ਮਾਲਕ ਤੇ ਕਾਬਜ਼, ਤੇ ਇਹ ਜਗ੍ਹਾ ਜਿਹੜੀ ਅਸੀਂ dera radha soami satsang beas ਨੂੰ ਜਿਹੜਾ ਉਹ ਵੇਚ ਰਹੇ ਹਾਂ। ਹੁਣ ਤੁਸੀਂ ਵੇਖੋ ਕਿ ਅੱਸੀ ਨੱਬੇ ਸਾਲ ਤੋਂ ਇੱਥੇ gurdwara ਬਣਿਆ ਬਾਬੇ ਜੀਵਨ ਸਿੰਘ ਜੀ ਦਾ, ਮੌਕੇ ਤੇ ਸਾਰਾ ਕੁਝ ਉਹ ਤਿਆਰ ਹੈ। ਅੱਜ ਵੀ ਉੱਥੇ gurdwara ਸਾਹਿਬ ਹੈ, ਅੱਜ ਵੀ ਗ੍ਰੰਥੀ ਸਿੰਘ ਜਿਹੜਾ ਉੱਥੇ ਸੇਵਾ ਨਿਭਾ ਰਿਹਾ, ਲੇਕਿਨ ਇਹਨਾਂ ਨੇ ਗਲਤ ਤਹਿਰੀਰ ਲਿਖ ਕੇ ਤੇ ਇਹ ਰਜਿਸਟਰੀ ਆਪਣੇ ਨਾਂ ਤੇ ਕਰਵਾ ਲਈ। ਫਿਰ ਇਹਦੇ ਸਬੰਧ ਵਿੱਚ ਮੇਰੇ ਵੱਲੋਂ ਆਰਟੀਆਈ 'ਚ ਜਾਣਕਾਰੀ ਲਈ ਗਈ ਤਹਿਸੀਲਦਾਰ ਬਾਬਾ ਬਕਾਲਾ ਤੋਂ। ਤਹਿਸੀਲਦਾਰ ਬਾਬਾ ਬਕਾਲਾ ਜਿਹੜਾ ਹੈ, ਇਹ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਕਿਸ ਤਰ੍ਹਾਂ ਇਹਦੇ ਦਬਾਅ ਹੇਠ ਨੇ, ਉਹ ਵੀ ਲਿਖਤੀ ਤੌਰ ਤੇ ਗਲਤ ਜਾਣਕਾਰੀਆਂ ਦੇ ਰਹੇ ਨੇ। ਆ ਆਰਟੀਆਈ ਦੇ ਵਿੱਚ ਮੇਰੇ ਵੱਲੋਂ ਲਈ ਹੋਈ ਜਾਣਕਾਰੀ, ਇਹਦੇ ਵਿੱਚ ਪਟਵਾਰੀ ਤੋਂ ਰਿਪੋਰਟ ਕਰਾ ਕੇ ਤਹਿਸੀਲਦਾਰ ਰਿਪੋਰਟ ਕਰਦਾ ਹੈ। ਤਹਿਸੀਲਦਾਰ ਜਾਣਕਾਰੀ ਦੇ ਰਿਹਾ ਹੈ ਕਿ ਇਹ ਜਿਹੜਾ ਰਕਬਾ ਹੈ, ਇਸ ਰਕਬੇ ਦੇ ਵਿੱਚ ਜਿਹੜਾ ਮੌਕੇ ਦੇ ਉੱਤੇ ਇੱਕ ਮਕਾਨ ਬਣਿਆ ਔਰ ਇੰਨੀ ਤਰੀਕ ਨੂੰ ਜਿਹੜੀ ਆ ਇਹ ਰਜਿਸਟਰੀ ਹੋਈ ਆ ਤੇ ਵਸੀਕਾ ਨੰਬਰ ਜਿਹਦੇ ਵਿੱਚ ਇਹਨਾਂ ਨੇ ਚੌਵੀ ਸੰਤਾਲੀ ਮਿਤੀ ਦਸ ਦਸ ਦੋ ਹਜ਼ਾਰ ਗਿਆਰਾਂ ਜਿਹੜਾ ਉਹ ਮੱਖਣ ਸਿੰਘ ਆਦ ਤੋਂ ਜਿਹੜੀ ਖਰੀਦੀ ਆ, ਜਿਹੜੇ ਕਿ ਸੋਹਣ ਸਿੰਘ ਦੇ ਵਾਰਸ ਸਨ, ਉਹਨਾਂ ਤੋਂ ਖਰੀਦੀ ਆ ਤੇ ਮਾਲਕ ਬਣਿਆ dera radha soami ਜਿਹੜਾ ਇਹ ਮਾਲਕ ਬਣਿਆ ਅਤੇ ਇੰਤਕਾਲ ਜਿਹੜਾ ਇਹ ਇੱਕੀ ਸੌ ਪੈਂਹਠ ਨੰਬਰ ਦੇ ਨਾਲ ਇਹ ਮਾਲਕ ਬਣ ਗਿਆ ਔਰ ਮੌਕੇ ਤੇ ਕਬਜ਼ਾ ਵੀ dera radha soami ਦਾ ਹੈ ਜਿਹਦੇ 'ਚ ਇੱਕ ਮਕਾਨ ਬਣਿਆ ਹੈ। ਏਡਾ ਵੱਡਾ ਝੂਠ, ਏਡਾ ਵੱਡਾ ਕੁਫਰ ਲਿਖਤੀ ਤੌਰ ਦੇ ਉੱਤੇ ਜਿਹੜਾ ਉਹ ਤਹਿਸੀਲਦਾਰ ਲਿਖਤੀ ਤੌਰ ਤੇ ਆ ਦੇ ਰਿਹਾ। ਹੁਣ ਇਹਦੇ ਸਬੰਧ ਵਿੱਚ ਮੈਂ ਕਈ ਦਰਖਾਸਤਾਂ ਜਿਹੜੀਆਂ ਨੇ ਉਹ ਦੇ ਚੁੱਕਾ। ਆ ਤੁਸੀਂ ਦੇਖੋ ਕਿ ਲਿਖਤੀ ਤੌਰ ਦੇ ਉੱਤੇ ਆਹ ਦਰਖਾਸਤ ਜਿਹੜੀ ਆ ਮੇਰੇ ਵੱਲੋਂ ਦਿੱਤੀ ਗਈ ਸੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ, ਔਰ ਇਹਦੇ ਸਬੰਧ ਦੇ ਵਿੱਚ ਸਾਰਿਆਂ ਨੂੰ ਇਹ ਦਰਖਾਸਤ ਜਿਹੜੀ ਆ ਇਹ ਦਿੱਤੀ ਸੀ ਕਿ ਐਸ ਇਸ ਤਰ੍ਹਾਂ ਇਹ ਜਿਹੜੀ ਰਜਿਸਟਰੀ ਆ ਇਹ ਗਲਤ ਹੋਈ ਆ ਔਰ ਇਹ ਜਿਨ੍ਹਾਂ ਨੇ ਰਜਿਸਟਰੀ ਗਲਤ ਕਰਕੇ ਦਿੱਤੀ ਆ ਉਹਨਾਂ ਦੇ ਵੀ, ਔਰ ਜਿਨ੍ਹਾਂ ਨੇ ਕਰਵਾਈ ਆ ਉਹਨਾਂ ਨੇ ਵੀ, ਔਰ ਜਿਹਨੇ ਤਹਿਸੀਲਦਾਰ ਨੇ ਜਿਹੜੀ ਇਹ ਗਲਤ ਰਿਪੋਰਟ ਦਿੱਤੀ ਆ, ਇਹਨਾਂ ਸਾਰਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਅਜੇ ਤੱਕ ਕੋਈ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਨਹੀਂ ਹੋਈ। ਹੁਣ ਆ ਦੁਬਾਰਾ ਫੇਰ ਮੇਰੇ ਵੱਲੋਂ ਆ ਚੀਫ ਸੈਕਟਰੀ ਪੰਜਾਬ ਸਰਕਾਰ ਨੂੰ ਇਹ ਲਿਖਿਆ ਗਿਆ ਔਰ ਇਹ ਡਿਪਟੀ ਕਮਿਸ਼ਨਰ ਦੇ ਰਾਹੀਂ ਇਹ ਮੈਂ ਸਵੇਰੇ ਜਿਹੜੀ ਆ ਦਰਖਾਸਤ ਜਿਹੜੀ ਆ ਇਹ ਦੇਣ ਜਾ ਰਿਹਾ। ਹੁਣ ਅਸੀਂ ਇਹ ਮੰਗ ਕੀਤੀ ਆ ਕਿ ਜਿਨ੍ਹਾਂ ਨੇ ਇਹ ਗਲਤ ਰਜਿਸਟਰੀ ਕਰਾਈ ਆ ਔਰ ਜਿਨ੍ਹਾਂ ਨੇ ਗਲਤ ਰਿਪੋਰਟ ਕੀਤੀ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹਦੇ ਸਬੰਧ 'ਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਪਿੰਡ ਵੜੈਚ ਦਾ ਦੂਸਰਾ ਗੁਰਦ ਪਹਿਲਾ ਜਿਹੜਾ ਪੱਤੀ ਵੜੈਚ ਦਾ ਜਿਹੜਾ gurdwara ਸੀ, ਉਹ ਜਦੋਂ ਢਾਇਆ, ਆਪ ਸਭ ਨੂੰ ਪਤਾ ਕਿ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਔਰ ਉਹਦੇ ਸਬੰਧ ਦੇ ਵਿੱਚ ਕਾਫੀ ਉੱਥੇ ਮੀਟਿੰਗਾਂ ਹੋਈਆਂ, ਡੇਰੇ ਦੇ ਵਿੱਚ ਵੀ ਗਏ ਸਰਦਾਰ ਸਿਮਰਜੀਤ ਸਿੰਘ ਮਾਨ ਵੀ ਤੇ ਹੋਰ ਵੀ ਕਾਫੀ, ਜਿਸ ਤਰ੍ਹਾਂ ਭਾਈ ਮੋਹਕਮ ਸਿੰਘ ਜਾਂ ਹੋਰ ਧਾਰਮਿਕ ਲੋਕ ਉੱਥੇ ਆਏ ਸਨ। ਕਮੇਟੀ ਬਣੀ ਇੱਕ, ਜਿਹਨੇ ਉੱਤੇ ਪੜਤਾਲ ਕੀਤੀ, ਬਹੁਤ ਲੰਬਾ ਸਮਾਂ ਹੋਇਆ। ਲੇਕਿਨ ਉਹਦੇ ਵਿੱਚ ਅੱਗੇ ਜੋ ਕੁਝ ਹੋਇਆ ਉਹਦੇ ਮੈਂ ਵਿਸਤਾਰ 'ਚ ਨਹੀਂ ਜਾਣਾ, ਕਿਉਂਕਿ ਉਹਦੇ ਵਿੱਚ ਕੁਝ ਬੰਦਿਆਂ ਨੇ ਡੇਰੇ ਦੇ ਨਾਲ ਸਲਾਹ ਕਰਕੇ ਤੇ ਉੱਥੇ gurdwara ਬਣਾਤਾ। ਜਦੋਂ ਕਿ ਉਹ gurdwara ਤੇ ਬਣਾਤਾ, ਕਹਿੰਦੇ gurdwara ਨੇ, ਲੇਕਿਨ ਉਸ ਗੁਰਦੁਆਰੇ ਦੇ ਵਿੱਚ ਡੇਰੇ ਦੇ ਅੰਦਰ ਉਹ ਜਿਹੜੀ ਜਗ੍ਹਾ, ਉੱਥੇ ਕੋਈ ਵੀ ਆਦਮੀ ਇਹਨਾਂ ਦੀ ਬਿਨਾਂ ਪਰਮਿਸ਼ਨ ਤੋਂ ਜਾ ਨਹੀਂ ਸਕਦਾ। ਸੋ ਉਹਨੂੰ gurdwara ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਹ ਤੇ ਡੇਰੇ ਦਾ ਹੀ ਇੱਕ ਜਿਹੜਾ ਉੱਥੇ ਮਕਾਨ ਬਿਲਡਿੰਗ ਬਣੀ ਹੋਈ ਆ, ਉਹਨਾਂ ਦੇ ਕੰਮ 'ਚ ਹੀ ਆਉਂਦੀ ਆ। ਸੋ ਅੱਜ ਇਹ ਕਿਸੇ ਵੀ ਟਾਈਮ ਦੇ ਉੱਤੇ gurdwara ਸਾਹਿਬ ਜਿਹੜਾ ਇਹ ਢਾਹ ਸਕਦੇ ਨੇ। ਮੈਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ, ਖਾਸ ਕਰਕੇ ਬਾਬਾ ਜੀਵਨ ਸਿੰਘ ਜੀ ਦਾ ਸਤਿਕਾਰ ਕਰਨ ਵਾਲੇ, ਬਾਬਾ ਜੀਵਨ ਸਿੰਘ ਜੀ ਨੂੰ ਕੌਮ ਦਾ ਮਹਾਨ ਸ਼ਹੀਦ ਮੰਨਣ ਵਾਲੇ, ਮਾਨਵਤਾ ਦੀ ਗੱਲ ਕਰਨ ਵਾਲੇ, ਉਹਨਾਂ ਸਮੁੱਚੇ ਲੋਕਾਂ ਨੂੰ, ਉਹਦੇ ਵਿੱਚ ਧਾਰਮਿਕ ਜਥੇਬੰਦੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਮਤਲਬ ਸੋਸ਼ਲ ਵਰਕਰ ਨੇ, ਉਹ ਕੋਈ ਵੀ ਨੇ, ਮੈਂ ਹਿੰਦੂ ਵੀਰਾਂ ਨੂੰ, ਖਾਸ ਕਰਕੇ ਜਿਹੜੇ ਹਿੰਦੂ ਵੀਰ ਨੇ ਤੇ ਪ੍ਰਚਾਰਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦੇ ਸੰਬੰਧ ਵਿੱਚ ਅਸੀਂ ਇੱਕ ਮੀਟਿੰਗ ਜਿਹੜੀ ਆ ਬਹੁਤ ਜਲਦੀ ਪਿੰਡ ਵੜੈਚ ਦੇ ਵਿੱਚ ਰੱਖ ਰਹੇ ਹਾਂ ਔਰ ਉਸ ਮੀਟਿੰਗ ਦੇ ਵਿੱਚ ਤੁਸੀਂ ਉੱਥੇ ਮੌਕੇ ਤੇ ਆਓ ਔਰ ਆਹ ਜਿਹੜੇ ਕਾਗਜ਼ ਨੇ ਮੇਰੇ ਕੋਲ, ਤੁਸੀਂ ਇਹ ਵੀ ਵੇਖ ਸਕਦੇ ਹੋ, ਮੌਕਾ ਵੀ ਉੱਥੇ ਵੇਖੋ। ਇਹਨਾਂ ਨੇ ਤਿੰਨ ਵਾਰ, ਤਿੰਨ ਚਾਰ ਵਾਰ gurdwara ਉਹ ਢਾਉਣ ਦੀ ਕੋਸ਼ਿਸ਼ ਕੀਤੀ। ਸਰਦਾਰ ਸਿਮਰਜੀਤ ਸਿੰਘ ਮਾਨ ਦੀ ਵੀਡੀਓ ਵੀ ਹੈ, ਜਿਹੜਾ ਕਿ ਉਦੋਂ ਦੋ ਹਜ਼ਾਰ ਬਾਰਾਂ ਬਾਰਾਂ ਦੇ ਵਿੱਚ ਜਦੋਂ ਰੌਲਾ ਪਿਆ ਗੁਰਦੁਆਰੇ ਦੂਸਰੇ ਦਾ, ਤੇ ਉੱਥੇ ਉਹ ਮੌਕੇ ਤੇ ਗਏ ਤੇ ਮੈਂ ਸਾਰੀ ਜਗ੍ਹਾ ਉਹਨਾਂ ਨੂੰ ਵਿਖਾਈ। ਉੱਥੇ ਸਰਦਾਰ ਸਿਮਰਜੀਤ ਸਿੰਘ ਮਾਨ ਵੀਡੀਓ ਦੇ ਵਿੱਚ ਬਕਾਇਦਾ ਇਹ ਗੱਲ ਕਰ ਰਹੇ ਨੇ ਕਿ ਆਹ ਤੀਹ ਫੁੱਟ ਜਿਹੜੀ ਹੈ ਇਸ ਪਾਸੇ ਤੋਂ ਜਗ੍ਹਾ ਜਿਹੜੀ ਇਹਨਾਂ ਨੀਵੀਂ ਕਰਤੀ ਆ ਤੇ gurdwara ਕਦੇ ਵੀ ਸ਼ਹੀਦ ਹੋ ਸਕਦਾ ਹੈ। ਉੱਥੇ ਉਹ ਪੰਚਾਇਤੀ ਜ਼ਮੀਨ ਦੀ ਵੀ ਗੱਲ ਕਰਦੇ ਆ। ਸੋ ਉਦੋਂ ਰੌਲਾ ਪੈਣ ਕਰਕੇ ਤੇ ਇੱਕ ਵਾਰ ਢਹਿਣ ਤੋਂ ਬਚ ਗਿਆ। ਫਿਰ ਇਹਨਾਂ ਨੇ ਦੂਜੀ ਵਾਰ ਕੀ ਕੀਤਾ ਵੀ ਫਿਰ ਢਾਉਣ ਲੱਗੇ ਤੇ ਅਸੀਂ ਫਿਰ ਉੱਥੇ ਰੌਲਾ ਪਾਇਆ, ਪਿੰਡ ਵਾਲਿਆਂ ਨੇ ਪਾਇਆ, ਮੈਂ ਰਾਤ ਨੂੰ ਗਿਆ। ਫਿਰ ਇਹਨਾਂ ਨੇ ਜਦੋਂ ਮੋਰਚਾ ਦਿੱਲੀ ਵਾਲਾ ਚੱਲ ਰਿਹਾ ਸੀ, ਉਸ ਟਾਈਮ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਰਖਾਸਤ ਦਿੱਤੀ ਕਿ ਇਹ ਜਿਹੜਾ gurdwara ਹੈ, ਉਹ ਮੈਂ ਜਿਸ ਤਰ੍ਹਾਂ ਇਹਨਾਂ ਨੇ ਸ਼ਬਦਾਵਲੀ ਲਿਖੀ ਆ ਮੈਂ ਉਹ ਨਹੀਂ ਬੋਲਾਂਗਾ, ਕਿਉਂਕਿ ਇਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਉਹ 'ਚ ਲਿਖੀ ਆ, ਜੋੜ ਕੇ ਲਿਖਣੀ ਨਹੀਂ ਬਣਦੀ ਇਹਨਾਂ ਦੀ। ਤੇ ਇਹਨਾਂ ਨੇ ਕਿਹਾ ਕਿ ਇਹ ਗੁਰਦੁਆਰੇ ਦੀ ਹੁਣ ਸੇਵਾ ਸੰਭਾਲ ਕਰਨ ਵਾਲਾ ਕੋਈ ਨਹੀਂ ਤੇ ਇੱਥੋਂ gurdwara ਸਾਹਿਬ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਉਹ ਲਿਜਾਇਆ ਜਾਵੇ ਤੇ ਨਿਸ਼ਾਨ ਸਾਹਿਬ ਵੀ ਲਾਇਆ ਜਾਵੇ।
ਉਹ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ, ਅਕਾਲ ਤਖਤ ਸਾਹਿਬ ਨੇ ਐਸਜੀਪੀਸੀ ਨੂੰ ਦਿੱਤੀ, ਮਾਰਕ ਕੀਤੀ। ਉੱਥੇ ਫਿਰ ਧਰਮ ਪ੍ਰਚਾਰ ਕਮੇਟੀ ਵੱਲੋਂ ਇੰਸਪੈਕਟਰ ਗਏ। ਮੈਂ ਉਸ ਟਾਈਮ ਤੇ ਦਿੱਲੀ ਬੈਠਾ ਹਾਂ। ਪਿੰਡ ਵਾਲਿਆਂ ਨੇ ਮੈਨੂੰ ਫੋਨ ਕੀਤਾ ਕਿ ਆਹ ਕੁਛ ਹੋ ਰਿਹਾ ਹੈ ਤੇ ਇਹ gurdwara ਜਿਹੜਾ ਹੁਣ ਢੱਠੇਗਾ। ਮੈਂ ਉੱਥੋਂ ਰਾਤੋਂ ਰਾਤ ਭੱਜਿਆ, ਆ ਕੇ ਮੈਂ ਇੱਥੇ ਸਰਦਾਰ ਪ੍ਰਤਾਪ ਸਿੰਘ ਸਕੱਤਰ, ਉਹਨਾਂ ਨੂੰ ਫੋਨ ਕੀਤਾ ਕਿ ਆਹ ਕੁਛ ਤੁਹਾਡੇ ਹੋ ਰਿਹਾ ਤੇ ਤੁਹਾਡੇ ਜਿਹੜੇ ਇੰਸਪੈਕਟਰ ਨੇ ਉਹ ਇੱਕ ਧਿਰ ਨੂੰ ਮਿਲ ਕੇ, ਜਿਨ੍ਹਾਂ ਨੇ ਦਰਖਾਸਤ ਦਿੱਤੀ ਆ, dera radha soami ਦੇ ਜਿਹੜੇ ਪੈਰੋਕਾਰ ਨੇ ਉਹਨਾਂ ਨੂੰ ਮਿਲ ਕੇ ਤੇ ਉਹਨਾਂ ਨੇ ਰਿਪੋਰਟ ਕੀਤੀ ਆ ਤੇ ਗਲਤ ਰਿਪੋਰਟ ਦੇ ਰਹੇ ਨੇ ਤੇ ਇਹ ਕੰਮ ਵਧੇਗਾ, ਤੁਸੀਂ ਉੱਥੇ ਆਓ। ਸਰਦਾਰ ਪ੍ਰਤਾਪ ਸਿੰਘ ਸਕੱਤਰ ਜਿਹੜੇ ਨੇ ਉਹ ਉੱਥੇ ਮੌਕੇ ਤੇ gurdwara ਸਾਹਿਬ 'ਚ ਗਏ। ਉੱਥੇ ਉਹਨਾਂ ਨੂੰ ਸਾਰੇ ਜਾਣਦਾ। ਉੱਥੇ ਫਿਰ ਪਿੰਡ ਦੇ ਲੋਕਾਂ ਨੇ ਪਹਿਲਾਂ gurdwara ਸਾਹਿਬ ਦਾ ਜਿਹੜਾ ਗ੍ਰੰਥੀ ਆ ਗੁਰਚਰਨ ਸਿੰਘ, ਉਹਨੂੰ ਪੁੱਛਿਆ ਗਿਆ ਵੀ ਤੂੰ ਇਹ ਸੇਵਾ ਜਿਹੜੀ ਆ ਕਰ ਰਿਹਾ? ਉਹਨੇ ਕਿਹਾ ਜੀ ਮੈਂ ਤਾਂ ਸੇਵਾ ਕਰ ਰਿਹਾ, ਮੈਂ ਤਾਂ ਸੇਵਾ ਕਰਨ ਤੋਂ ਰੋਕਿਆ ਹੀ ਨਹੀਂ, ਮੈਂ ਕਿਸੇ ਨੂੰ ਨਾ ਹੀ ਨਹੀਂ ਕੀਤੀ ਵੀ ਮੈਂ ਸੇਵਾ ਨਹੀਂ ਕਰਨੀ, ਮੈਂ ਸੇਵਾ ਕਰ ਰਿਹਾ ਅਤੇ ਸੰਤੁਸ਼ਟ ਹਾਂ। ਪਿੰਡ ਦੇ ਲੋਕਾਂ ਨੇ ਕਿਹਾ ਵੀ ਅਸੀਂ ਇੱਥੇ ਇਸ ਗੁਰਦੁਆਰੇ ਦੇ ਨਾਲ ਆ ਔਰ ਬਾਬਾ ਜੀ ਨੂੰ ਕਿਸੇ ਵੀ ਕਿਸਮ ਦੀ ਅਸੀਂ ਤਕਲੀਫ ਨਹੀਂ ਆਉਣ ਦੇਵਾਂਗੇ। ਉੱਥੇ ਸਾਰਿਆਂ ਦੇ ਬਿਆਨ ਹੋਏ। ਬਿਆਨ ਹੋ ਕੇ ਤੇ ਫਿਰ ਉਹ ਜਿਹੜੀ ਰਿਪੋਰਟ ਸ਼੍ਰੋਮਣੀ ਕਮੇਟੀ ਨੇ ਸੀ ਉਹ ਜਿਹੜੀ ਸੀ ਉਹ ਦਫ਼ਤਰ ਦਾਖਲ ਕੀਤੀ, ਨਹੀਂ ਤਾਂ ਇਹ ਉਦੋਂ ਢਵਾ ਦੇਣ ਲੱਗੇ। ਉਸ ਤੋਂ ਬਾਅਦ ਇਹਨਾਂ ਨੇ ਸਾਲ ਦੋ ਸਾਲ ਪਹਿਲਾਂ ਦੀ ਫੇਰ ਗੱਲ ਹੈ ਕਿ ਇਹਨਾਂ ਨੇ ਕੀ ਕੀਤਾ ਕਿ ਉੱਥੇ ਚਾਰ ਚੁਫੇਰੇ ਜਿਹੜੇ ਕੋਈ ਦੋ ਚਾਰ ਮਕਾਨ ਰਹਿੰਦੇ ਸੀ ਉਹ ਖਰੀਦ ਲਏ। ਉਹ ਖਰੀਦ ਕੇ ਉਹਨਾਂ ਨੂੰ ਢਾਹ ਕੇ ਤੇ ਇਹਨਾਂ ਨੇ ਜੇਸੀਬੀਆਂ, ਪੋਪ ਲਾਈਨਾਂ ਤੇ ਇਹਨਾਂ ਨੇ ਲਾਈਆਂ। ਰਾਤ ਨੂੰ ਨੌ ਵਜੇ ਮੈਨੂੰ ਫੋਨ ਉੱਥੋਂ ਆਉਂਦਾ ਪਿੰਡ ਦੇ ਲੋਕਾਂ ਦਾ ਕਿ ਐਸ ਇਸ ਤਰ੍ਹਾਂ ਜੀ ਇਹ ਗੁਰਦੁਆਰੇ ਦੇ ਚਾਰ ਚੁਫੇਰਿਓਂ ਇਹਨਾਂ ਨੇ ਜਿਹੜਾ ਹੁਣ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ ਆ ਤੇ ਇਹ ਹੁਣ gurdwara ਜਿਹੜਾ ਇਹ ਨਹੀਂ ਰਹੇਗਾ। ਮੈਂ ਉਸੇ ਟਾਈਮ ਤੇ ਡੀਸੀ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਵੀਡੀਓ ਭੇਜੋ, ਕੌਣ ਕੰਮ ਕਰ ਰਿਹਾ। ਉਸ ਟਾਈਮ ਤੇ ਡੀਸੀ ਸਨ ਜਿਹੜੇ ਉਹ ਸਰਦਾਰ ਹਰਪ੍ਰੀਤ ਸਿੰਘ ਸੀ, ਇੱਥੇ ਡੀਸੀ ਸਨ ਅੰਮ੍ਰਿਤਸਰ ਦੇ। ਮੈਂ ਉਹਨਾਂ ਨੂੰ ਫੋਨ ਕੀਤਾ, ਫਿਰ ਮੈਂ ਆਪ ਗਿਆ। ਮੈਂ ਰਾਤ ਨੂੰ ਸਾਢੇ ਦਸ ਵਜੇ ਇਕੱਲਾ ਹੀ ਉੱਥੇ ਮੌਕੇ ਤੇ ਪਿੰਡ waraich ਗਿਆ। ਉੱਥੇ ਪਿੰਡ ਦੇ ਬੰਦੇ ਜਿਹੜੇ ਸੀ ਸਾਰੇ ਜਾਂਦਿਆਂ ਨੂੰ ਖਲੋਤੇ ਹੋਏ ਸੀ, ਪਰ ਉਹ ਗੱਲ ਨਹੀਂ ਸੀ ਕਰ ਰਹੇ। ਫਿਰ ਮੈਂ ਕੋਠੇ ਤੇ ਚੜ੍ਹ ਕੇ ਸਾਰੀਆਂ ਵੀਡੀਓ ਪਾ ਕੇ ਉਹ ਡੀਸੀ ਸਾਹਿਬ ਨੂੰ ਭੇਜੀਆਂ। ਡੀਸੀ ਸਾਹਿਬ ਨੇ ਉੱਥੇ ਮੌਕੇ ਤੇ ਡੀਐਸਪੀ ਨੂੰ ਭੇਜਿਆ, ਉੱਥੇ ਉਹ ਰੁਕਵਾਤਾ। ਉਸ ਤੋਂ ਬਾਅਦ ਮੈਂ ਸਾਰੇ ਡਾਕੂਮੈਂਟ ਲੈ ਕੇ ਤੇ ਫਿਰ ਹਾਈ ਕੋਰਟ 'ਚ ਪਹੁੰਚ ਕੀਤੀ। ਹਾਈ ਕੋਰਟ ਦੇ ਰਾਹੀਂ ਉਹ ਜਿਹੜਾ gurdwara ਆਰਡਰ ਲੈ ਕੇ ਤੇ ਉਹ ਜਿਹੜੀ ਉਹ ਨਜਾਇਜ਼ ਮਾਈਨਿੰਗ ਕਰ ਰਹੇ ਸੀ ਉਹਨੂੰ ਰੋਕਿਆ। ਉਹ ਬਕਾਇਦਾ ਫੋਟੋਆਂ ਹਾਈ ਕੋਰਟ 'ਚ ਲੱਗੀਆਂ ਨੇ, ਸਾਰਾ ਰਿਕਾਰਡ ਹੈ, ਵੀਡੀਓ ਨੇ, ਤੇ ਹਾਈ ਕੋਰਟ ਨੇ ਉੱਤੇ ਰੋਕ ਲਾ ਦਿੱਤੀ ਮਾਈਨਿੰਗ ਤੇ। ਜੇ ਉਹ ਮਾਈਨਿੰਗ ਦੇ ਉੱਤੇ ਰੋਕ ਨਾ ਲੱਗਦੀ ਤੇ ਇਹਨਾਂ ਨੇ ਕਰ ਦੇਣੀ। ਹੁਣ ਮੈਨੂੰ ਪਿੰਡ ਦੇ ਬੰਦਿਆਂ ਦੇ ਵੱਲੋਂ ਉਹਨਾਂ ਨੇ ਨਾ ਆਪਣੇ ਗੁਪਤ ਰੱਖਣ ਦੀ ਸ਼ਰਤ ਤੇ, ਕਿਉਂਕਿ ਡਰਦੇ ਬਹੁਤ ਨੇ ਇਹਨਾਂ ਤੋਂ ਵੀ ਸਾਡੇ ਨਾਲ ਪਤਾ ਨਹੀਂ ਕੀ ਕਰ ਦੇਣਗੇ, ਉਹਨਾਂ ਕਿਹਾ ਜੀ ਇਹ ਸਟੇ ਜਿਹੜਾ ਤੁਹਾਡੇ ਨਾਂ ਤੇ ਹੈ ਔਰ ਜਿੰਨਾ ਚਿਰ ਤੁਸੀਂ ਇੱਥੇ ਬੈਠੇ ਜੇ ਸਟੇ ਹੈ, ਤੇ ਜਿੱਦਣ ਤੁਸੀਂ ਅੱਖਾਂ ਮੀਟ ਗਏ ਤੇ ਇੱਥੇ ਸਾਡੀ ਜਿਹੜੀ ਆ ਇਹ gurdwara ਜਿਹੜਾ ਇਹਦੀ ਕਿਸੇ ਨੇ ਪੈਰਵਾਈ ਨਹੀਂ ਕਰਨੀ।
ਤੇ ਤੁਸੀਂ ਕਿਰਪਾ ਕਰੋ ਤੇ ਇਹਨੂੰ ਜਿਹੜਾ ਵੀ ਆਓ। ਮੈਨੂੰ ਉਹਨਾਂ ਆਏ ਤੇ ਹੁਣ ਮੈਂ ਕੁਝ ਜਥੇਬੰਦੀਆਂ ਨਾਲ ਗੱਲ ਕੀਤੀ ਆ। ਸੋ ਮੈਂ ਬੇਨਤੀ ਕਰਦਾ, ਖਾਸ ਕਰਕੇ ਜਿਹੜੇ ਸ਼ਹੀਦਾਂ ਦੀਆਂ ਵਾਰਸ ਜਥੇਬੰਦੀਆਂ ਔਰ ਖਾਸ ਕਰਕੇ ਜਿਹੜੇ ਕੌਮ ਦੇ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਅਤੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਅਪੀਲ ਆ ਵੀ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਉਹ ਅਸੀਂ ਇੱਥੇ ਪਿੰਡ ਵੜੈਚ ਦੇ ਵਿੱਚ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ gurdwara ਹੈ, ਉੱਥੇ ਇੱਕ ਮੀਟਿੰਗ ਰੱਖ ਰਹੇ ਹਾਂ। ਤੁਹਾਨੂੰ ਜਦੋਂ ਵੀ ਪਤਾ ਲੱਗੇ ਵੀ ਇਹ ਮੀਟਿੰਗ ਇਸ ਤਰੀਕ ਨੂੰ ਰੱਖੀ ਗਈ ਹੈ, ਤੇ ਤੁਸੀਂ ਉਸ ਮੀਟਿੰਗ ਦੇ ਵਿੱਚ ਪਹੁੰਚ ਕੇ ਤੇ ਉੱਥੇ ਇੱਕ ਤੇ ਮੌਕੇ ਦੇ ਹਾਲਾਤ ਜਿਹੜੇ ਨੇ ਉਹ ਵੇਖੋ, ਤੇ ਇੱਕ ਇਹ Sikh ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ, ਜੇਕਰ ਉਹਨਾਂ ਦੇ ਨਾਂ ਤੇ ਸੌ ਸਾਲ ਤੋਂ ਬਣਿਆ ਹੋਇਆ gurdwara ਅੱਜ ਇੱਕ ਡੇਰੇਦਾਰ ਢਾਹ ਕੇ ਤੇ ਉਹਨੂੰ ਆਪਣੇ ਜਗ੍ਹਾ ਦੇ ਵਿੱਚ ਮਿਲਾ ਲਵੇ ਔਰ ਰਜਿਸਟਰੀਆਂ ਵੀ ਗਲਤ ਕਰਾਵੇ, ਤੇ Sikh ਕੌਮ ਜਿਹੜੀ ਆ ਉਹ ਰਵੇ ਚੁੱਪ, ਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਇਹ ਸਾਨੂੰ ਮੁਆਫ ਨਹੀਂ ਕਰਨੀਆਂ, ਨਾ ਤਾਂ ਸਾਨੂੰ ਸ਼ਹੀਦਾਂ ਨੇ ਮਾਫ ਕਰਨਾ ਹੈ। ਤੇ ਫਿਰ ਇੱਕ ਗੱਲ ਹੋਰ ਬੜੀ ਵੱਡੀ ਆ ਜਿੱਤੋਂ ਸਾਨੂੰ ਮਤਲਬ ਕਿ ਬਚਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਹੈ ਇਸ ਗੱਲ ਵੱਲ। ਉਹ ਕੀ ਹੈ ਕਿ ਜੇਕਰ ਅਸੀਂ ਬਾਬੇ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੀ ਗੱਲ ਨਾ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਚੱਲੇਗੀ ਜੀ ਵੀ ਇਹ ਬਾਬੇ ਜੀਵਨ ਸਿੰਘ ਦਾ gurdwara ਸੀ ਤੇ ਬਾਬਾ ਜੀਵਨ ਸਿੰਘ ਜਿਹੜੇ ਨੇ ਉਹ ਮਜ਼੍ਹਬੀ ਸਿੱਖ ਸਨ, ਜਿਸ ਕਰਕੇ ਜੱਟ ਬਰਾਦਰੀ ਜਿਹੜੀ ਆ ਉਹਨਾਂ ਨੇ ਇਸ ਗੁਰਦੁਆਰੇ ਨੂੰ ਬਚਾਉਣ ਵਾਸਤੇ ਕੋਈ ਆਪਣਾ ਸਹਿਯੋਗ ਨਹੀਂ ਦਿੱਤਾ, ਧਿਆਨ ਨਹੀਂ ਦਿੱਤਾ। ਜਿਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਚੱਲੇ। ਤਾਂ ਮੈਂ ਬੇਨਤੀ ਕਰ ਰਿਹਾ ਸਮੁੱਚੀਆਂ ਧਾਰਮਿਕ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਤੇ ਖਾਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਵੀ ਗੱਲ ਕਰਦਾ, ਬਹੁਤ ਸਾਰੇ ਲੋਕ ਉਹ ਨੇ ਕਿ ਜਿਸ ਤਰ੍ਹਾਂ ਖੁਦ ਵੀ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਮੁਖੀ dera radha soami ਨੇ, ਇਹ ਸ੍ਰੀ Darbar Sahib ਵੀ ਆਉਂਦੇ ਨੇ। ਭਾਈ ਜੇ ਤੁਸੀਂ Darbar Sahib ਆਉਂਦੇ ਜੇ ਤੇ ਫਿਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਉਸ ਗੁਰਦੁਆਰੇ ਦੀ ਜਗ੍ਹਾ ਤੁਸੀਂ ਨਜਾਇਜ਼ ਤੌਰ ਤੇ ਗਲਤ ਤਹਿਰੀਰ ਲਿਖ ਕੇ ਤੇ ਉਹ ਤੁਸੀਂ ਰਜਿਸਟਰੀ ਕਿਉਂ ਕਰਵਾਈ ਆ, ਔਰ ਉੱਥੋਂ ਤੁਸੀਂ ਉਹ gurdwara ਜਿਹੜਾ ਢਾਉਣਾ ਕਿਉਂ ਚਾਹੁੰਦੇ ਹੋ? ਸਾਨੂੰ ਕਿਉਂ ਉੱਥੇ ਕੋਸ਼ਿਸ਼ ਕਰਨੀ ਪੈ ਰਹੀ ਆ? ਸੋ ਅੱਗੇ ਇਹਨਾਂ ਨੇ ਮਾਤਾ ਗੰਗਾ ਜੀ ਦਾ ਜਿਹੜਾ gurdwara ਉੱਥੇ ਬਣਿਆ ਸੀ ਉੱਤੇ ਵੀ ਨਜਾਇਜ਼ ਕਬਜ਼ਾ ਕੀਤਾ ਹੈ, ਹੋਰ ਵੀ ਕੀਤੇ ਹੋਏ ਨੇ। ਇਸ ਤਰ੍ਹਾਂ ਇਸ ਗੁਰਦੁਆਰੇ ਨੂੰ ਬਚਾਉਣ ਵਾਸਤੇ ਖਾਸ ਕਰਕੇ ਜਿਹੜੇ dera radha soami ਨੂੰ ਵੀ ਮੰਨਦੇ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੁਰੂ ਮੰਨਦੇ ਨੇ, ਗੁਰੂ ਘਰ 'ਚ ਵੀ ਜਾਂਦੇ ਨੇ ਤੇ ਉੱਥੇ ਵੀ ਜਾਂਦੇ ਆ। ਭੋਲੇ ਲੋਕ ਨੇ, ਉਹਨਾਂ ਨੂੰ ਪਤਾ ਨਹੀਂ ਵੀ ਇਹ ਜਿਹੜੇ ਡੇਰੇ ਨੇ ਇਹ ਆਸਤੇ ਆਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ, ਦਸਾਂ ਪਾਤਸ਼ਾਹੀਆਂ ਨਾਲੋਂ ਤੋੜ ਕੇ ਤੇ ਇਹ ਡੇਰੇ ਜਿਹੜੇ ਨੇ ਇਹ ਆਰ ਐਸ ਐਸ ਦੇ ਅੱਡੇ ਨੇ। ਇਹਨਾਂ ਨੇ ਸਿੱਖ ਧਰਮ ਨੂੰ ਨੇਸਤੋ ਨਬੂਦ ਕਰਨ ਵਾਸਤੇ ਇੱਕ ਤਹੱਈਆ ਕੀਤਾ ਹੋਇਆ ਹੈ ਤੇ ਇਹ ਲੋਕਾਂ ਨੂੰ ਜਿਹੜੇ ਦੋ ਦੋਹਰੇ ਚਿਹਰੇ ਵਿਖਾਉਂਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੁਰੂ ਮੰਨ ਜਾਂਦੇ ਆ, ਜਿਸ ਤਰ੍ਹਾਂ ਕਿ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਇੱਥੇ Darbar Sahib ਵੀ ਆ ਗਏ, ਲੋਕਾਂ ਦੇ ਚਲੀ ਗਈ ਗੱਲ। ਵੇਖੋ ਜੀ, ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਨੇ ਉਹ ਇੱਥੇ Darbar Sahib ਵੀ ਆਉਂਦੇ ਨੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਉੱਥੇ ਬਾਣੀ ਦਾ ਪ੍ਰਚਾਰ ਹੁੰਦਾ। ਭਾਈ ਜੇ ਬਾਣੀ ਦਾ ਪ੍ਰਚਾਰ ਹੁੰਦਾ ਤੇ ਫਿਰ ਸ਼ਹੀਦ ਦੇ ਨਾਂ ਦੇ ਉੱਤੇ ਜਿਹੜਾ ਬਣਿਆ ਹੋਇਆ gurdwara ਉਹਨੂੰ ਢਾਹ ਕਿਉਂ ਜਾ ਰਿਹਾ ਤੇ ਉਹਦੀ ਗਲਤ ਤਹਿਰੀਰ ਲਿਖ ਕੇ ਤੇ ਆਹ ਜਿਹੜੀ ਰਜਿਸਟਰੀ ਆ ਇਹ ਕਿਉਂ ਕਰਾਈ ਗਈ ਆ? ਇਸ ਗੱਲ ਦਾ ਜਵਾਬ ਮੈਂ ਡੇਰੇ ਵੱਲ ਤੋਂ ਜਿਹੜਾ ਮੰਗਦਾ। ਤੇ ਡੇਰੇ ਦੇ ਜਿਹੜੇ ਨਾਲ ਡੇਰੇ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ, ਮੇਰੀ ਉਹਨਾਂ ਨੂੰ ਅਪੀਲ ਹੈ, ਜਿਨ੍ਹਾਂ ਦੇ ਮਨ 'ਚ ਸ਼ੰਕਾ ਕਿ ਬਲਦੇਵ ਸਿੰਘ ਸਰਸਾ ਜਿਹੜਾ ਹੈ ਇਹ ਕੋਈ ਨਾ ਕੋਈ ਮਤਲਬ ਕਿ ਜਿਹੜਾ ਮੁੱਦਾ ਇਹਨਾਂ ਦੇ ਖਿਲਾਫ ਚੁੱਕੀ ਰੱਖਦਾ ਤੇ ਇਹ ਇਕੱਲਾ ਹੀ ਕਿਉਂ ਚੁੱਕਦਾ ਹੈ। ਇਹ ਵੀ ਕਈਆਂ ਨੇ ਗੱਲ ਕੀਤੀ ਹੈ ਵੀ ਤੂੰ ਇਕੱਲਾ ਹੀ ਕਿਉਂ ਚੁੱਕਦਾ ਹੈ। ਭਾਈ ਇਹ ਤਾਂ ਹੁਣ ਜਿਹੜੇ ਨਹੀਂ ਚੁੱਕਦੇ ਉਹਨਾਂ ਨੂੰ, ਤੇ ਮੈਂ ਇਹ ਗੱਲ ਕਹਿੰਦਾ ਵੀ ਜੇ ਤੇ ਇਹ ਗਲਤ ਹੈ ਫਿਰ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਤੂੰ ਇਕੱਲਾ ਕਿਉਂ ਚੁੱਕਦਾ। ਜੇ ਤੱਥਾਂ ਦੇ ਆਧਾਰ ਤੇ ਮੌਕੇ ਦੇ ਮੁਤਾਬਕ ਅਸਲੀਅਤ ਹੈ ਤੇ ਫਿਰ ਭਾਈ ਕੀ ਸਰਸਾ ਮਾੜਾ ਕਰ ਰਿਹਾ? ਤੇ ਜੇ ਮੈਂ ਮਾੜਾ ਕਰ ਰਿਹਾ ਜਾਂ ਕਾਨੂੰਨ ਦੀ ਉਲੰਘਣਾ ਕਰ ਰਿਹਾ ਜਾਂ ਡੇਰੇ ਤੇ ਮੈਂ ਨਜਾਇਜ਼ ਦੋਸ਼ ਲਾ ਰਿਹਾ ਤੇ ਫਿਰ ਮੇਰੇ ਖਿਲਾਫ ਤੇ ਕਾਰਵਾਈ ਹੋ ਸਕਦੀ ਹੈ ਨਾ। ਜੇਕਰ ਇਹ ਦਰਿਆ ਬਿਆਸ ਨੂੰ ਜਿਸ ਤਰ੍ਹਾਂ ਉਹਦਾ ਵਹਾਅ ਬਦਲੀ ਜਾ ਰਹੇ ਨੇ, ਇਹ ਬਾਕੀ ਸੂਬਿਆਂ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਨਾਲੇ ਨੇ ਉਹ ਬਦਲ ਕੇ ਉਹਨਾਂ ਨੂੰ ਵਹਾਅ ਰੋਕ ਕੇ ਉਹ ਪੂਰ ਕੇ ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਨੇ, ਜਿਨ੍ਹਾਂ ਦੀਆਂ ਵੀਡੀਓ ਬਹੁਤ ਸਾਰੀਆਂ ਚੱਲ ਰਹੀਆਂ ਨੇ। ਸੋ ਇਸ ਤਰ੍ਹਾਂ ਇਹਨਾਂ ਦੇ ਕਬਜ਼ੇ ਵੀ ਹੋਰ ਹੋਏ ਨੇ ਮਹਾਰਾਸ਼ਟਰ ਦੇ ਵਿੱਚ, ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਸਾਰੇ ਥਾਵਾਂ ਦੇ ਉੱਤੇ ਇਹ ਕਰ ਰਹੇ ਨੇ। ਤੇ ਫਿਰ ਭਾਈ ਕੀ ਇਹ ਸਾਰੇ ਝੂਠ ਬੋਲ ਰਹੇ ਨੇ? ਤੇ ਫਿਰ ਤੁਸੀਂ ਆ ਕੇ ਦਰਿਆ ਦੇ ਹਾਲਾਤ ਵੇਖ ਲਓ ਭਈ ਜਿਹੜਾ ਦਰਿਆ ਆ ਅੰਤਰਰਾਸ਼ਟਰੀ ਕਾਨੂੰਨ ਦੇ ਮੁਤਾਬਕ ਉਹਦਾ ਕੋਈ ਵਹਾਅ ਨਹੀਂ ਬਦਲ ਸਕਦਾ। ਜਿਹਦੀ ਮਿਸਾਲ ਇਹ ਆ ਕਿ ਤੁਸੀਂ Jalandhar Amritsar main highway road ਤੇ ਅੰਮ੍ਰਿਤਸਰ ਤੋਂ ਜਲੰਧਰ ਜਾਓ ਜਾਂ ਜਲੰਧਰ ਤੋਂ ਅੰਮ੍ਰਿਤਸਰ ਆਓ ਤੇ ਤੁਸੀਂ ਉੱਥੇ ਵੇਖ ਸਕਦੇ ਹੋ, ਦਰਿਆ ਵੱਲ ਵੇਖਿਓ ਡੇਰੇ ਵਾਲੇ ਪਾਸੇ ਵੀ ਜਿੱਧਰੋਂ ਪਾਣੀ ਆਉਂਦਾ ਹੈ ਪੁਲ ਦੇ ਉੱਤੇ, ਤੁਹਾਨੂੰ ਉੱਥੇ ਇਹ ਜਿਹੜਾ ਅੱਗੇ ਪਾਣੀ ਨਹੀਂ ਦਿਸੇਗਾ, ਅੱਗੇ ਬੰਨ ਦਿਸੇਗਾ। ਸੋ ਦਰਿਆ ਦਾ ਕੁਦਰਤੀ ਵਹਾਅ ਬਦਲਣ ਦੀ ਕਿਹਨੇ ਪਰਮਿਸ਼ਨ ਦਿੱਤੀ ਆ? ਜਿਸ ਕਰਕੇ ਇਹ ਬੜਾ ਜ਼ਰੂਰੀ ਹੈ ਕਿ ਅੱਜ ਸਾਡੇ ਇਹ ਜਿਹੜਾ ਅਸਥਾਨ ਆ ਬਾਬਾ ਜੀਵਨ ਸਿੰਘ ਜੀ ਦਾ, ਮੈਂ ਉੱਥੇ ਹੀ ਆਵਾਂ ਕਿ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਜਿਹੜਾ ਇਹ Sikh ਕੌਮ ਦੇ ਮਹਾਨ ਸ਼ਹੀਦ ਨੇ, ਇਹ ਕਿਸੇ ਇੱਕ ਬਰਾਦਰੀ ਦੇ ਨਹੀਂ, ਇੱਕ ਦੇ ਨਹੀਂ ਗੇ, ਇਹ ਪੱਖ ਦੇ ਨਹੀਂ ਗੇ, ਇਹ ਕੌਮ ਦੇ ਸ਼ਹੀਦ ਨੇ। ਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਮੇਰੀ ਅਪੀਲ ਆ ਭਾਈ ਭਾਈ ਜਿੱਦਣ ਵੀ ਤੁਸੀਂ ਸੁਣੋ ਤੇ ਉੱਥੇ ਆਓ ਤੇ ਆ ਕੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੋ ਤੇ gurdwara ਬਾਬਾ ਜੀਵਨ ਸਿੰਘ ਜਿਹੜਾ ਆਪਾਂ ਉਹਨਾਂ ਨੂੰ ਬਚਾ ਸਕੀਏ ਅਤੇ ਜਿਸ ਤਹਿਸੀਲਦਾਰ ਨੇ ਜਾਂ ਇਹਨਾਂ ਸਾਰਿਆਂ ਨੇ ਇਹ ਗਲਤ ਤਹਿਰੀਰ ਲਿਖੀ ਆ, ਉਹਨਾਂ ਦੇ ਖਿਲਾਫ ਆਪਾਂ ਕਾਨੂੰਨੀ ਕਾਰਵਾਈ ਵੀ ਕਰਾ ਸਕੀਏ ਤੇ ਜਿਹੜੀ ਰਜਿਸਟਰੀ ਆ ਉਹ gurdwara ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਆ ਉਹ ਹੋਣੀ ਚਾਹੀਦੀ ਆ, ਨਾ ਕਿ ਡੇਰੇ ਦੇ ਨਾਂ ਤੇ। ਨਹੀਂ ਤੇ ਕਦੇ ਵੀ dera ਜਿਹੜਾ ਇਹ ਰਾਤ ਬਰਾਤੇ ਜਦੋਂ ਇਹਨਾਂ gurdwara ਢਾਹ ਦਿੱਤਾ, ਉੱਥੋਂ ਨਾਮੋ ਨਿਸ਼ਾਨ ਇਹਨਾਂ ਖਤਮ ਕਰ ਦੇਣਾ ਤੇ ਕਾਗਜ਼ਾਂ ਦੇ ਵਿੱਚ ਉਹਨਾਂ ਦੇ ਨਾਂ ਤੇ ਆ। ਜੇ ਇਸੇ ਤਰ੍ਹਾਂ ਰਿਹਾ ਤੇ ਫਿਰ ਭਾਈ ਆਉਣ ਵਾਲੀਆਂ ਪੀੜ੍ਹੀਆਂ ਜਾਂ ਇਹ ਜਿਹੜੇ ਕੌਮ ਦੇ ਸ਼ਹੀਦ ਨੇ, ਇਹ ਸਾਨੂੰ ਜਿਹੜਾ ਉਹ ਮੁਆਫ ਨਹੀਂ ਕਰਨਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਨੂੰ ਮਾਫ ਨਹੀਂ ਕਰਨਗੀਆਂ ਕਿ ਤੁਸੀਂ ਇੱਕ Sikh ਕੌਮ ਦੇ ਮਹਾਨ ਸ਼ਹੀਦ ਦੇ ਨਾਂ ਦੇ ਉੱਤੇ ਬਣਿਆ gurdwara ਮਾਤਾ ਗੰਗਾ ਜੀ ਦੇ ਗੁਰਦੁਆਰੇ ਦੇ ਉੱਤੇ ਕਬਜ਼ਾ ਕਰ ਗਏ ਨੇ ਤੇ ਜੇ ਹੁਣ ਇਸ ਤਰ੍ਹਾਂ ਵੀ ਕਰ ਗਏ ਤੇ ਅੱਗੇ ਦੇ ਅੱਗੇ ਇਹ ਕਰੀ ਜਾ ਰਹੇ ਨੇ। ਇਹਨਾਂ ਨੂੰ ਰੋਕਣਾ ਬੜਾ ਜ਼ਰੂਰੀ ਹੈ।